ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਪਾਂ ਨੇ ਗਾਜਰਾਂ ਲੈ ਲਈਆਂ, ਇਹਨਾਂ ਨੂੰ ਧੋ ਲਿਆ ਆਪਾਂ ਨੇ। ਧੋ ਕੇ ਆਪਾਂ ਹੁਣ ਇਹਨਾਂ ਨੂੰ ਛਿੱਲ ਲੈਂਦੇ ਹਾਂ, ਕਿਉਂਕਿ ਧੋ ਕੇ ਇਹਨਾਂ ਦੀ ਜਿਹੜੀ ਕੋਈ ਮਿੱਟੀ ਮੁੱਟੀ ਹੁੰਦੀ ਹੈ ਜੀ, ਉਹ ਲਹਿ ਜਾਂਦੀ ਹੈ। ਜੇ ਆਪਾਂ ਬਾਅਦ ਚ ਧੋਨੇ ਆ, ਫਿਰ ਪਾਣੀ ਛੱਡਦੀਆਂ। ਪਹਿਲਾਂ ਹੀ ਧੋ ਲਈਆਂ। ਧੋ ਕੇ ਹੁਣ ਇਹਨੂੰ ਆਪਾਂ ਛਿੱਲ ਲੈਂਦੇ ਹਾਂ, ਤਾਂ ਜੋ ਜਿਹੜੇ ਇਹਨਾਂ ਦੇ ਉੱਪਰ ਵਾਲ ਜੇ ਨੇ, ਇਹ ਲਹਿ ਜਾਣ ਉੱਪਰੋਂ, ਗਾਜਰਾਂ ਸਾਫ਼ ਹੋ ਜਾਣ। ਲਓ ਜੀ, ਆਪਾਂ ਸਾਰੀਆਂ ਗਾਜਰਾਂ ਛਿੱਲ ਕੇ ਫਿਰ ਮਿਲਦੇ ਹਾਂ ਤੁਹਾਨੂੰ। ਲਓ ਜੀ, ਗਾਜਰਾਂ ਆਪਾਂ ਨੇ ਛਿੱਲ ਲਈਆਂ, ਹੁਣ ਇਹਨੂੰ ਆਪਾਂ ਕੱਦੂਕਾਸ਼ ਕਰ ਲੈਂਦੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਜੀ। ਅੱਜ ਆਪਾਂ ਨਿਊ ਰੈਸਪੀ ਬਣਾਉਣ ਲੱਗੇ ਹਾਂ, ਪਹਿਲੀ ਵਾਰ ਬਣਾ ਰਹੇ ਹਾਂ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਲਓ ਜੀ, ਆਪਾਂ ਸਾਰੀਆਂ ਗਾਜਰਾਂ ਨੂੰ ਕੱਦੂਕਾਸ਼ ਕਰ ਲੈਂਦੇ ਹਾਂ। ਲਓ ਜੀ, ਆਪਾਂ ਬਰੀਕ ਪਾਸੇ ਨਾਲ ਕਰ ਲੈਂਦੇ ਹਾਂ। ਪਹਿਲਾਂ ਦੂਜੇ ਨਾਲ ਕਰਦੇ ਤੇ ਉਹ ਮੈਨੂੰ ਥੋੜਾ ਜਿਹਾ ਮੋਟੀਆਂ ਲੱਗੀਆਂ। ਹੁਣ ਆਪਾਂ ਬਰੀਕ ਪਾਸੇ ਨਾਲ ਕੱਦੂਕਸ਼ ਕਰ ਲੈਂਦੇ ਹਾਂ।
ਹੱਥ ਨਾਲ ਕੱਢਦੇ ਹੁਣ।
ਕੋਈ ਹੱਥ ਨਾਲ ਕੱਢਣਾ ਲਿਆ। ਨਾਲ ਪਾਣੀ ਨਹੀਂ ਨਿਕਲਿਆ, ਕਿਉਂਕਿ ਖੁਸ਼ਕ ਜੀਆਂ ਹੀ ਤੇ ਗਾਜਰਾਂ। ਆਪਾਂ ਹੱਥ ਨਾਲ ਚੰਗੀ ਤਰ੍ਹਾਂ ਨਿਚੋੜ ਦਿੰਨੇ ਆ। ਦੇਖੋ, ਇਹਨੂੰ ਆਪਾਂ ਇਦਾਂ ਪਿੰਨੀਆਂ ਜਿਹੀਆਂ ਬਣਾ ਲੈਂਦੇ ਆ, ਇਹਦਾ ਪਾਣੀ ਸਾਰਾ ਵਿੱਚੋਂ ਨਿਚੋੜ ਦਿੰਨੇ ਆ, ਕਿਉਂਕਿ ਜਿਹੜੀ ਚੀਜ਼ ਆਪਾਂ ਬਣਾਉਣ ਲੱਗੇ ਉਹਦੇ ਵਿੱਚ ਪਾਣੀ ਖਰਾਬ ਕਰੂਗਾ ਜੀ।
ਲਓ ਜੀ, ਗਾਜਰਾਂ ਆਪਾਂ ਸਾਰੀਆਂ ਨਿਚੋੜਤੀਆਂ। ਇੱਧਰ ਆਪਾਂ ਨੇ ਬੋਲ 'ਚ ਪਾ ਲਈਆਂ। ਲਓ ਜੀ, ਆਪਾਂ ਨੇ ਇਹ ਕਣਕ ਦਾ ਆਟਾ ਲੈ ਲਿਆ। ਇਹਦੇ ਆਪਾਂ ਪੇੜੇ ਬਣਾ ਲੈਂਦੇ ਹਾਂ। ਛੋਟੇ ਛੋਟੇ ਪੇੜੇ ਬਣਾ ਲਵਾਂਗੇ ਇਹਦੇ ਆਟੇ ਦੇ। ਲਓ ਜੀ, ਆਪਾਂ 4 ਪੇੜੇ ਬਣਾ ਲਏ। ਹੁਣ ਆਪਾਂ ਇਹਨਾਂ ਦੇ ਲੋਈਏ ਬਣਾ ਲੈਂਦੇ ਹਾਂ। ਚਾਰੇ ਪੇੜਿਆਂ ਦੇ ਲੋਈਏ ਬਣਾ ਲੈਂਦੇ ਹਾਂ। ਆਪਾਂ ਇਹਦੀ ਰੋਟੀਆਂ ਵੇਲ ਲੈਂਦੇ ਹਾਂ। ਇਸੇ ਤਰ੍ਹਾਂ ਆਪਾਂ ਦੂਜੀ ਰੋਟੀ ਵੇਲ ਲੈਂਦੇ ਹਾਂ। ਲਓ ਜੀ, ਰੋਟੀ ਆਪਾਂ ਨੇ ਵੇਲ ਲਈ। ਹੁਣ ਇਹਦੇ ਉੱਪਰ ਆਪਾਂ ਜਿਹੜੀਆਂ ਗਾਜਰਾਂ ਕੱਦੂਕਾਸ਼ ਕਰੀਆਂ ਤੇ ਇਹ ਧਰ ਲੈਂਦੇ ਹਾਂ। ਸਾਰੀ ਰੋਟੀ ਦੇ ਉੱਪਰ ਆਪਾਂ ਗਾਜਰਾਂ ਨੂੰ ਇਦਾਂ ਫੈਲਾ ਲਵਾਂਗੇ। ਲਓ ਜੀ, ਆਪਾਂ ਨੇ ਸ਼ੱਕਰ ਲੈ ਲਈ। ਸ਼ੱਕਰ ਨੂੰ ਵੀ ਇਦਾਂ ਇਹਦੇ ਉੱਪਰ ਫੈਲਾ ਲਵਾਂਗੇ। ਆਪਦੇ ਸਵਾਦ ਅਨੁਸਾਰ ਆਪਾਂ ਪਾ ਸਕਦੇ ਹਾਂ, ਜਿੰਨਾ ਕੁ ਆਪਾਂ ਨੂੰ ਵੱਧ ਮਿੱਠਾ ਘੱਟ ਮਿੱਠਾ ਖਾਣਾ। ਹੁਣ ਜਿਹੜੀ ਆਪਾਂ ਦੂਜੀ ਰੋਟੀ ਵੇਲ ਕੇ ਰੱਖੀ ਤੀ, ਉਹਨੂੰ ਇਹਦੇ ਉੱਪਰ ਲਾ ਦਿੰਨੇ ਆ। ਇੱਦਾਂ ਚੰਗੀ ਤਰ੍ਹਾਂ ਚਾਰੇ ਕੋਨੇ ਆਪਾਂ ਦੱਬ ਦਿੰਨੇ ਆ, ਚਾਰ ਚੁਫੇਰੇ। ਲਓ ਜੀ, ਰੋਟੀ ਆਪਣੀ ਬਣ ਗਈ। ਹੁਣ ਇਹਨੂੰ ਆਪਾਂ ਤਵੇ ਤੇ ਪਾ ਦਿੰਦੇ। ਇਹਨੂੰ ਆਪਾਂ ਇੱਕ ਪਾਸਾ ਚੰਗੀ ਤਰ੍ਹਾਂ ਪੱਕਣ ਦੇਵਾਂਗੇ।
ਲਓ ਜੀ, ਆਪਣਾ ਇੱਕ ਪਾਸਾ ਪੱਕ ਗਿਆ। ਹੁਣ ਇਹਦਾ ਆਪਾਂ ਪਾਸਾ ਬਦਲ ਦਿੰਨੇ ਆ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਆ। ਲਓ ਜੀ, ਹੁਣ ਆਪਾਂ ਇਹਦਾ ਪਾਸਾ ਫੇਰ ਪਲਟਾ ਦਿੰਨੇ ਆ। ਦੋਨੇ ਪਾਸੇ ਚੰਗੀ ਤਰ੍ਹਾਂ ਪੱਕ ਗਏ। ਹੁਣ ਇਹਦੇ ਉੱਪਰ ਆਪਾਂ ਘੀ ਲਗਾ ਦਿੰਨੇ ਆ। ਚਾਰ ਚੁਫੇਰੇ ਆਪਾਂ ਚੰਗੀ ਤਰ੍ਹਾਂ ਘੀ ਲਗਾ ਦੇਵਾਂਗੇ। ਇਹਦਾ ਆਪਾਂ ਦੂਜਾ ਪਾਸਾ ਵੀ ਪਲਟਾ ਕੇ ਘੀ ਲਗਾ ਦਿੰਨੇ ਆ ਉੱਪਰ। ਲਓ ਜੀ, ਹੁਣ ਆਪਾਂ ਇੱਧਰ ਵੀ ਘੀ ਲਗਾਤਾ, ਇਹਦਾ ਪਾਸਾ ਪਲਟ ਦਿੰਨੇ ਆ। ਚੰਗੀ ਤਰ੍ਹਾਂ ਇਹਨੂੰ ਪੱਕਣ ਦਿੰਨੇ ਆ। ਲਓ ਜੀ, ਆਪਾਂ ਦੋਨੇ ਪਾਸੇ ਪਲਟ ਪਲਟ ਚੰਗੀ ਤਰ੍ਹਾਂ ਪਕਾ ਲਿਆ। ਦੇਖੋ, ਫੁੱਲ ਗਿਆ ਆਪਣਾ ਪਰੌਂਠਾ। ਦੇਖੋ ਜੀ। ਚਲੋ ਜੀ, ਹੁਣ ਇਹਨੂੰ ਆਪਾਂ ਉਤਾਰ ਲੈਂਦੇ ਹਾਂ ਉੱਪਰੋਂ। ਲਓ ਜੀ, ਆਪਾਂ ਦੂਜਾ ਪਰੌਂਠਾ ਵੀ ਵੇਲ ਲੈਂਦੇ ਹਾਂ। ਆਪਾਂ ਨੇ ਰੋਟੀ ਵੇਲ ਲਈ, ਇਹਦੇ ਉੱਪਰ ਵੀ ਆਪਾਂ ਇਦਾਂ ਗਾਜਰਾਂ ਪਾ ਲੈਂਦੇ ਹਾਂ ਉੱਪਰ। ਦੂਜੀ ਰੋਟੀ ਲੈ ਕੇ ਆਪਾਂ ਸਾਰੇ ਕਾਂਡੇ ਇਹਦੇ ਦੂਜੀ ਰੋਟੀ ਦੇ ਨਾਲ ਚੇਪ ਦਿੰਨੇ ਆ। ਲਓ ਜੀ, ਆਪਾਂ ਇਹ ਰੋਟੀ ਵੀ ਤਵੇ ਤੇ ਪਾਤੀ। ਲਓ ਜੀ, ਆਪਣੀ ਰੋਟੀ ਚੰਗੀ ਤਰ੍ਹਾਂ ਪੱਕ ਗਈ। ਹੁਣ ਇਹਦੇ ਉੱਪਰ ਆਪਾਂ ਘੀ ਲਗਾ ਦਿੰਨੇ ਆ। ਦੂਜੀ ਸਾਈਡ ਤੇ ਵੀ ਘੀ ਲਗਾ ਦਿੰਨੇ ਆ। ਲਓ ਜੀ, ਇਹ ਪਰੌਂਠਾ ਵੀ ਆਪਣਾ ਚੰਗੀ ਤਰ੍ਹਾਂ ਬਣ ਗਿਆ। ਆਪਾਂ ਨੇ ਪਾਸੇ ਪਲਟਾ ਪਲਟਾ ਚੰਗੀ ਤਰ੍ਹਾਂ ਪਕਾ ਲਿਆ ਤਾਂ ਜੋ ਅੰਦਰ ਤੱਕ ਪੱਕ ਸਕੇ। ਮੱਠੀ ਮੱਠੀ।
ਲਓ ਜੀ, ਗਾਜਰਾਂ ਵਾਲੇ ਮਿੱਠੇ ਪਰੌਂਠੇ ਆਪਣੇ ਬਣ ਕੇ ਤਿਆਰ ਨੇ। ਦੇਖੋ, ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਟੇਸਟੀ ਬਣਦੇ ਨੇ। ਜੇ ਸਾਡੀ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।